ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ?
ਹਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭੂਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਸਾਡੀ ਤਾਂ
ਹੱਸਣ ਨੂੰ ਥੋੜ੍ਹੀ ਕਿਹਾ ਮੈਂ ਕਿਸੇ ਨੂੰ ਵੀ।
ਤੈਨੂੰ ਥੋੜ੍ਹਾ ਕਿਸੇ ਨੂੰ ਕਾਹਨੂੰ ਕਿਹਾ, ਦੱਸ।
ਭੂਆ, ਕਿੱਦਾਂ ਫੇਰ?
ਹਾਂ, ਠੀਕ ਆ।
ਓਕੇ ਆ? ਰਿਪੋਰਟ ਠੀਕ ਆ?
ਹੈਂ?
ਮੀਂਹ ਪਵਾਈ ਜਾਨੀ ਆ?
ਨਹੀਂ, ਹੁਣ ਤਾਂ ਹਟ ਗਿਆ। ਅਰਦਾਸ ਕੀਤੀ ਸੀ।
ਇਹ ਕਿਹੜਾ ਤਰੀਕਾ ਹੈ ਜਲੇਬੀਆਂ ਖਾਣ ਦਾ?
ਕਿਆ ਗੱਲ? ਕਿਹੜਾ ਤਰੀਕਾ, ਕਿੱਦਾਂ ਹੋਰ ਤਰੀਕਾ ਹੁੰਦਾ?
ਤਰੀਕਾ ਏਦਾਂ ਨਹੀਂ ਨਾ ਫਿਰ ਹੁਣ।
ਨਾ, ਏਦਾਂ ਹੀ ਖਾਣੀ ਆ।
ਤੂੰ, ਤੁਹਾਡੇ ਦੰਦ ਹੈ ਨਹੀਂ, ਏਦਾਂ ਖਾ ਲੈਣੀ, ਜੇ ਦੰਦਾਂ ਆਲੇ ਉਹਨੂੰ ਏਦਾਂ ਦੂਏ ਤਰ੍ਹਾਂ ਖਾ ਲੈਣੀ ਆ।
ਬੀਬੀ, ਦੰਦ ਲਵਾ ਦੇਣੇ ਹੁਣ ਬੁੜੀਆਂ ਸਾਰੀਆਂ ਦੇ।
ਮੈਂ ਤਾਂ ਲਵਾਏ ਹੋਏ ਭਰਾਵਾ।
ਮੈਂ ਤਾਂ ਲੱਗੇ।
ਵਧੀਆ ਰਹਿੰਦੇ ਬੀਬੀ ਦੰਦ ਲਵਾਇਓ?
ਲਵਾਏ ਹੋਏ ਆ।
ਵਧੀਆ ਰਹਿੰਦੇ ਆ?
ਚੰਗੇ ਹੀ ਆ, ਮੇਰੇ ਤੇ ਬਹੁਤ।
ਇਹ ਮੰਨਦੀਆਂ ਹੀ ਨਹੀਂ ਸਾਡੀਆਂ ਬੁੜੀਆਂ।
ਸਭ ਕੁਝ ਖਾ ਹੋ ਜਾਂਦਾ ਚਾਚੀ?
ਸਭ ਕੁਝ ਖਾ ਹੋ ਜਾਂਦਾ।
ਮੈਂ ਵੀ ਖਾ ਲੈਂਦੀ ਆ।
ਉਹਨਾਂ ਦੰਦਾਂ 'ਚ ਫਿਰ ਉਸ ਘਰ।
ਲੈ ਵੀ ਜਲੇਬੀਆਂ ਲਿਆਈ ਆ ਭੂਆ ਹੁਣ।
ਲੈ ਖਾ ਪੁੱਤ।
ਲੈ ਫੜ।
ਲਿਆ ਫਿਰ।
ਖਾ। ਪਲੇਟ ਤਾਂ ਵੱਡੀ ਲੈ ਆਂਦੀ।
ਇਹ ਨਹੀਂ ਦੇਣੀ ਹੈ।
ਇਹ ਪੋਲੀ ਆ।
ਦੁੱਧ ਕੌਣ ਪੀਂਦਾ ਜਲੇਬੀਆਂ ਨਾਲ? ਹੈਂ? ਜਲੇਬੀਆਂ ਨਾਲ ਦੁੱਧ ਕੌਣ ਪੀਂਦਾ?
ਪੀ ਲਈਦਾ ਨਾ, ਥੱਲੇ ਨੂੰ ਉਤਰ ਜਾਂਦੀਆਂ ਹੁੰਦੀਆਂ, ਉੱਪਰ ਚੜ੍ਹੀਆਂ ਰਹਿੰਦੀਆਂ ਨੇ।
ਲੜੀਓ ਆ?
ਨਾ, ਮੈਂ ਕਾਹਨੂੰ ਲੜਨਾ?
ਨਹੀਂ, ਇਹ ਲੜੀਓ ਆ?
ਮੈਂ ਹੁਣ ਬੈਠੀ ਆ ਕੇ। ਮੈਂ ਨਾਲ ਲੜੀ ਬਹੁਤ ਅੱਜ।
ਬਹੁਤ ਲੜੀ ਆ।
ਬਈ ਮੈਂ ਤਾਂ
ਇੰਨਾ ਖਾਣ ਚ ਨਾ ਮਗਨ ਹੋਈ ਓ ਆ। ਦੇਖਦੀ ਕਿਸੇ ਵੱਲ ਨੂੰ ਜਮਾਂ? ਬੀਬੀ, ਦੇਖਦੀ ਜਮਾਂ?
ਦੇਖਦਾ ਜਾ।
ਸਿੱਧੀ ਨਿਗਾਹ ਕੌਲੀ ਚ, ਸਿੱਧੀ ਨਿਗਾਹ ਚ, ਜਲੇਬੀਆਂ ਚ।
ਉਹ ਤਾਂ ਤੇਰਾ ਸੂਰਜ ਮੇਰੀ ਅੱਖਾਂ ਨੂੰ ਲੱਗਦਾ।
ਤਾਇਆ ਬਣਾਤਾ।
ਕੀ ਕਰਾਂ?
ਮੈਂ ਇੱਕ ਵਾਰੀ ਚੱਕਰ ਲਵਾ ਲਈ ਮੇਰੇ।
ਪਿੰਡ ਸਾਰਾ ਦਿਖਾ ਦੇ ਇਹਨੂੰ।
ਕਾਹਦੇ ਤੇ?
ਰੋਡ ਜੀਪ ਤੇ।
ਕਾਹਦੇ?
ਨਹੀਂ, ਕਾਹਦੇ ਤੇ?
ਵੀ ਮੈਂ ਬੈਠਣਾ ਉੱਪਰ ਜੀਪ ਤੇ।
ਜੀਪ ਤੇ?
ਹਾਂ।
ਉੱਪਰ ਬੈਠਣਾ ਹੈ। ਜੀਪ ਦੇ ਉੱਪਰ ਬੈਠਣਾ ਹੈ।
ਤੂੰ ਵੀ ਜਾਣਾ ਭੂਆ?
ਨਹੀਂ, ਮੈਂ ਨਹੀਂ ਜਾਣਾ।
ਇਹ ਤਾਂ ਮੋਟਰਸਾਈਕਲ ਤੇ ਨਾ ਬੈਠ।
ਘੁੰਮਣਾ ਕਿੱਥੇ ਆ ਵੀ ਜੀਪ ਤੇ?
ਇੱਥੋਂ ਜਾ ਕੇ
ਪਿੰਡ ਦੇ ਦੁਆਲੇ।
ਸਾਰੇ ਪਿੰਡ ਦਿਖਾ ਦੇ।
ਰਾਣੀ ਦਾ ਗੇੜਾ ਲਵਾਇਆ।
ਹਾਂ।
ਚਾਂਦਪੁਰ ਤੱਕ।
ਹਾਂ, ਹਾਂ।
ਮੈਂ ਇੱਧਰ ਆਪਣੇ ਪਿੰਡ 'ਚ।
ਮੈਂ ਪਿੰਡ 'ਚ।
ਜੀਪ ਤੇ।
ਮੇਰੀ ਗੱਲ ਸੁਣ, ਏਦਾਂ ਕਰੀਂ। ਹਾਂ।
ਲੈ ਭੈਣ ਨੂੰ ਵੀ ਲੈ ਜਾਓ।
ਗੱਡੀ ਦੇ ਉੱਤੇ ਬਿਠਾ ਲਈਂ। ਜੇ ਗੱਡੀ ਦੇ ਵਿੱਚ ਹੋਈ ਤਾਂ ਕੁਛ ਨਹੀਂ ਦਿਸਣਾ।
ਜੀਪ ਤੇ ਜਾਣਾ, ਜੀਪ ਤੇ।
ਜੀਪ ਤੇ ਜਾਣਾ।
ਹੈਂ?
ਜੀਪ ਤੇ।
ਜੀਪ ਦੇ ਉੱਤੇ ਬਿਠਾ ਲਈਂ।
ਉਹ ਤਾਂ ਖੁੱਲ੍ਹੀ ਆ, ਉਦਾਂ ਵੀ ਦਿਸ ਜਾਣਾ ਉੱਤੇ ਤਾਂ।
ਚੱਲ ਏਦਾਂ ਹੀ ਕਰ ਲਈਂ।
ਤੂੰ ਜਾਣਾ ਨਾਲ? ਹੈਂ? ਤੂੰ ਜਾਣਾ ਨਾਲ?
ਚੱਲ ਜਾਊਗੀ।
ਦੇਖ ਲੈ, ਤੇਰੀ ਮਰਜ਼ੀ, ਲਿਜਾਣਾ ਹੈ ਤਾਂ ਲੈ ਜਾਈਂ।
ਤੂੰ ਜਾਣ ਨੂੰ ਤਿਆਰ ਆ?
ਹੈਂ?
ਜਾਣ ਨੂੰ ਤਿਆਰ ਆ?
ਜੇ ਮੈਨੂੰ ਕਹੇ ਤੂੰ ਖੂਹ ਛਾਲ ਮਾਰ, ਮੈਂ ਤੇਰੇ ਕਹੇ ਤੇ ਇੱਕਦਮ ਮਾਰੂੰ।
دیکھ لے کیا گل۔
روز توں فیر 200 روپے نوں جاندی آ۔
تم 200 روپیہ تم تے لینا ہی لینا۔
بس۔ 200 روپیہ نہ ہویا ایہدا۔
تیری ممی نے مینوں 500 روپیہ دتا اودوں۔
ابے 200 دی باقی رہ گئی۔
ہور۔
اچھا، بولدی آں۔
ہیں؟ جے 500 دے تا، 200 دی باقی رہ گئی۔
500 روپیہ میری نونہہ نے دتا مینوں۔
گھاٹا تھوڑا پاؤنا آ۔
200 روپیہ جد تائیں ایہہ اپنے ہتھ نال نہیں دیندا، جد تک میں ایداں ہی کہنا۔
کہندی میں دے تا۔ اوہ کہندی
200 روپے ہے ہی نہیں میرے کول۔
چل پت دے دئیں۔
ہے ہی نہیں بھوا، کتھوں دواں؟
بار بار ہریک دی گل چ 200 روپیہ۔ میں کسے نے مینوں دکھا لیا، اوتھے وی 200 روپیہ۔ ہر اک تھاں 200، 200۔
بھوا۔
کہنا نہیں۔
200، 200 روپیہ۔
بھوا۔
نہیں تے 500 روپیہ دی ممی لے لوے، مینوں 200 ایہہ دے دیوے۔
بی بی، کبوتریاں دو اکٹھیاں ہو گئیاں۔ اچھا۔ اک آہ دے، اک آہ دے اڈ گئی۔ آہ دے۔ چٹیاں۔ پھڑ لا بھوا۔
کھا لے پت۔
کبوتری پھڑ لا۔
پت کھا۔
ہاں، چٹا ککڑ بنیرے تے۔
ککڑ تھوڑی، کبوتر آ۔
کبوتر کہنا سیگا، ککڑ کہہ ہو گیا۔
سنا شروع توں۔
سارا نہیں مینوں آؤندا، سونہہ لگے۔
آہ سنایا سی چٹا کبੂتر بنیرے تے کداں آ، آہ شروع توں سنا دے۔
چٹا ککڑ بنیرے تے۔
ککڑ کہندی آ۔
کبوتر۔
دوبارہ کہہ فیر، ککڑ کہہ تا توں۔
چٹا کبوتر بنیرے تے، چٹیے نی ددھ کڑیے، چھوٹا عاشق تیرے تے۔
ہائے ہائے ربا۔
آہ والا کبੂਤਰ۔
اوہ تاں وچارا میرے ورگا لنگڑا آ۔
کیہڑا؟ کیہڑا؟ کدھر دا آ؟ تینوں کداں بھوا پتا، اینی دوروں دس گیا؟ بھوا، اینی دوروں کداں دس گیا تینوں؟
ہیں؟
اینی دوروں کداں دس گیا؟
اوہ میں تردا دیہندا نہیں سی۔ ایتھے میرے کولوں ہی گیا۔
ہاں جی بھا جی۔ ہاں جی۔ ویہلا ہو گیا بس بھا جی، ولاگ چ آ گیا توں ہن۔ ولاگ چ آ گیا ہن توں۔
جاؤں گی، میں لے آؤں گی۔ جاؤں رہندی اج۔
ہور ہے نہیں گھر؟
کی؟
دانے۔
دانے پا دو میں کبوتراں نوں۔
ہے نہیں
دانے، دانے میرے آ۔
ہاں جی بھا جی۔ آ گیا بائی 10 منٹ چ۔ توں کے؟
مکی دے بہت کھاندے کبوتر۔
کھا لیندے آ؟
چل مکی دے بارے۔
کتھے پاؤنے آ؟ ایتھے پا دے اماں۔
ایتھے پاؤنے آ، تھیلی تے۔ چل، آ جانے۔
نالے آن لگا اوہدے اپروں۔ چل آ جا۔
چلھا اج پی لپی۔
آ جا، آ جا، آ جا، آ جا۔
لاندی تے جد فیر اوہ آ گیا نو دے بعد کڑی۔
آؤگا؟ آؤگا۔
اوہ بات تاں لگی نہیں ہیگی۔
ਚੁੱਲ੍ਹਾ ਲਾ ਕੇ ਹਟੇ ਸੀ, ਇੰਨੀ ਕੁ ਮਿੱਟੀ ਬਚਦੀ ਸੀ।
ਥੋੜ੍ਹੀ ਸੀ ਉਹ, ਫਿਰ ਚੱਲ ਕੋਈ ਨਹੀਂ, ਫਿਰ
ਉਹ ਤੁਸੀਂ ਵੀ ਆ ਗਏ ਆ?
ਹੋਰ ਹੁਣ ਤਾਂ ਦੇਖ ਲਈ ਕਿੱਦਾਂ।
ਬੜੀ ਛੇਤੀ ਆ ਜਾਂਦੇ ਆ ਸਾਰੇ।
ਹੋਰ ਇਹ ਦਾਣੇ ਦੇਖਣ ਦੀ ਦੇਰ ਆ। ਇੱਥੇ ਦੇਖ ਲਈਂ।
ਹਾਂ, ਹਾਂ, ਆ ਗਏ ਦੋਏ ਜਣੇ।
ਇੱਕ ਹੋਰ ਆ ਉੱਪਰ ਆਉਂਦੇ, ਉਹ ਵੀ ਆਉਣ ਵਾਲਾ ਹੁਣ।
ਪੈਸੇ ਥੋੜ੍ਹੀ ਨੇ ਪਾਏ ਹੋਣੇ ਦਾਣੇ, ਪਏ ਸੀ ਪਹਿਲਾਂ।
ਲੈ, ਇੱਕ ਹੋਰ ਆ ਗਿਆ।
ਆ ਜਾਣੇ, ਆ ਜਾਣੇ। ਦੇਖ, ਦੇਖ।
ਛੋਟੀ, ਤੂੰ ਖਾਣਾ ਨਹੀਂ ਕੁਛ ਵੀ ਬਾਬੇ ਦੇ?
ਦਿੰਦੇ ਤਾਂ ਹੈ ਨਹੀਂ ਖਾਣ ਨੂੰ, ਸਵੇਰ ਦੇ ਨੂੰ ਕੁਛ ਨਹੀਂ ਦਿੱਤਾ ਤੁਸੀਂ।
ਮੈਂ ਕਿਹਾ ਦੁੱਧ ਲਿਆਨੀ ਗਰਮ ਕਰਕੇ।
ਰੋਟੀ ਨਹੀਂ ਰੋਟੀ ਖਾਣੀ?
ਪੀਣਾ ਦੁੱਧ ਦਾ।
ਖਾਧਾ ਹੀ ਨਹੀਂ ਕੁਛ ਸਵੇਰ ਦੇ ਨੇ। ਭੁੱਖਾ ਫਿਰਦਾ ਸਵੇਰ ਦਾ।
ਖਾ ਲਾ ਬਸ।
ਬੋਲਦੀ ਗੱਲ ਨਹੀਂ, ਚੁੱਪ ਜਿਹੀ ਕਰ ਜਾਂਦੀ ਹੈ ਮਿੰਟ 'ਚ ਹੀ।
ਭੈਣ।
ਹਾਂਜੀ।
ਬੋਲ ਤਾਂ ਸਹੀ।
ਕਿਆ ਬੋਲਾਂ ਮੈਂ?
ਚੁੱਪ ਗੱਲ ਕਰ ਜਾਂਦੀ ਹੈ ਤੂੰ ਮਿੰਟ 'ਚ ਹੀ।
ਗੀਤ ਸੁਣਾ ਦੇ।
ਗੀਤ ਸੁਣਾ ਦੇ ਕੋਈ।
ਕਿਹੜਾ ਗੀਤ ਸੁਣਾ ਦੇਵਾਂ?
ਹਾਂ, ਲਿਆਣਾ ਇੰਨਾ ਕੁ ਹੀ ਲਿਆਣਾ, ਤੇ ਮੈਂ ਕਿਹਾ ਜ਼ਿਆਦਾ ਲਿਆਣਾ।
10 ਕਿਲੋ।
ਹੋਰ ਕਿੱਦਾਂ, ਦੁਬਾਰਾ ਘਰ ਪਾਣਾ ਹੁਣ?
ਆਹ, ਹੁਣ ਫੇਰ ਪਾਉਣਾ। ਬਣ ਗਿਆ ਸਾਰਾ ਪੂਰਾ? ਹੋ ਗਿਆ ਹੁਣ ਟਾਈਮ ਤਿਆਰ? ਉੱਪਰਲਾ ਵੀ?
ਹੋਰ?
ਉੱਪਰਲੇ ਰਹਿੰਦੇ ਦਰਵਾਜ਼ੇ।
ਮੈਂ ਆਣ ਥੋੜ੍ਹੀ ਦੇਣਾ ਉੱਪਰ ਕਿਸੇ ਨੂੰ ਹੁਣ।
ਤੂੰ ਆਪਣਾ ਕਮਰਾ, ਆਪਣੇ ਕੱਪੜੇ, ਆਪਣਾ ਸਾਰਾ ਸਮਾਨ ਉੱਪਰ ਰੱਖ।
ਮੇਰੀ ਗੱਲ ਸੁਣ, ਆਪਣਾ ਕੱਪੜਾ ਲੀੜਾ, ਜੁੱਤੀ ਜੱਤੀ, ਜੋ ਕੁਛ ਤੇਰਾ ਹੈਗਾ, ਚੱਕ ਕੇ ਆਪਣੇ ਘਰ ਨੂੰ ਲੈ ਕੇ ਜਾ। ਤਾਂ ਰੋਟੀ ਪਕਾਉਣੀ, ਚਾਹੇ ਕੋਈ ਵਿਆਹ ਕੇ ਲਿਆ, ਚਾਹੇ ਕੋਈ ਨਠਾ ਕੇ ਲਿਆ, ਤੇ ਆਪਣੀ ਪਕਾਓ ਤਾਂ ਖਾਓ। ਨਾ ਅਸੀਂ ਤੇਰੇ ਵਿਆਹ ਤੇ ਪੈਸਾ ਲਾਉਣਾ ਕੋਈ, ਤੇ ਨਾ ਅਸੀਂ ਹੁਣ ਤੁਹਾਡੀਆਂ ਰੋਟੀਆਂ ਰਾਟੀਆਂ ਪਕਾਉਣੀਆਂ, ਘਰ ਤੁਹਾਡਾ ਬਣਾ।
ਮੈਂ ਵਿਆਹ ਤੇ ਸੱਦਣੀਆਂ ਹੀ ਨਹੀਂ।
ਨਾ, ਨਾ, ਅਸੀਂ ਆਉਣਾ ਹੀ ਨਹੀਂ।
ਸੱਦਣਾ ਹੀ ਨਹੀਂ ਕਿਸੇ ਨੂੰ।
ਅਸੀਂ ਇੱਥੇ ਰੋਟੀ ਆਪਣੇ ਘਰ ਪਕਾ ਲੈਣੀ ਆ, ਖਾ ਲੈਣੀ ਆ। ਤੁਸੀਂ ਇੱਥੇ ਪਕਾਓ, ਖਾਓ ਤਾਂ ਵਿਆਹ ਕਰੋ ਤੇ ਮੁਕਲਾਵਾ ਲਿਆਓ, ਜੋ ਮਰਜ਼ੀ ਕਰੋ।
ਵਿਹਲਾ ਕਰਾ ਦੇਣਾ ਆਹ ਵਾਲਾ ਘਰ ਇੱਥੋਂ।
ਇਹ ਘਰ ਸਾਡਾ ਆ।
ਇਹ ਵਿਹਲਾ ਹੋਊਗਾ ਜਦੋਂ ਮੇਰਾ ਵਿਆਹ, ਸਾਰਾ ਵਿਹਲਾ। ਮੇਰੇ ਵੱਲ ਚਾਹੇ ਖੇਤਾਂ 'ਚ ਜਾ ਕੇ ਰਹੋ, ਚਾਹੇ ਮੁੱਖ ਲਿਆਣੇ ਜਾ ਕੇ ਰਹੋ, ਸਾਰੀਆਂ ਹੀ।
ਇਹ ਗੱਲ ਗਲਤ ਆ।
ਚਾਹੇ ਰਹੋ ਲੰਗੜੋਏ ਜਾ ਕੇ।
ਸਾਡੇ ਘਰ ਆ, ਤੁਹਾਡਾ ਕੋਈ ਜ਼ੋਰ ਨਹੀਂ। ਚੁੱਪ ਕਰਕੇ ਜੇ
ਐਵੇਂ ਜਾਣਾ ਪੈਣਾ ਸਾਰੀਆਂ ਨੂੰ।
ਇੱਧਰ ਨੂੰ ਬੂਥੀ ਕਰਕੇ ਸੁਣ।
ਹਾਂ।
ਜੇ ਭਲਾ ਮਾਨਸ ਆ ਤਾਂ ਉੱਧਰਲਾ ਦਰਵਾਜ਼ਾ ਖੋਲ੍ਹੋ, ਉੱਧਰ ਦੀ ਲੰਘੋ, ਮੈਂ ਇੱਥੇ ਕੰਧ ਕਰ ਦੇਣੀ ਆ। ਹੈਂ?
ਆਹ ਨਾ ਇੱਥੋਂ, ਆਹ ਜਿੰਨਾ ਜਿੰਨਾ ਇੱਧਰੋਂ ਘਰ ਆ, ਆਹ ਸਾਰਾ ਰਸਤਾ ਆ ਮੇਰਾ।
ਏਦਾਂ ਹੀ ਆ, ਏਦਾਂ ਹੀ ਆ।
ਇਹ ਸਾਰਾ ਮੇਰਾ ਰਸਤਾ ਆ, ਮੈਂ ਇੱਧਰੋਂ ਲੰਘਣੇ ਨਹੀਂ ਦੇਣਾ ਕਿਸੇ ਨੂੰ।
ਏਦਾਂ ਹੀ ਆ, ਪੈਸੇ ਦਿੱਤੇ ਆ ਨਾ ਤੁਸੀਂ ਮੈਨੂੰ।
ਵਿਆਹ ਤੇ ਮੈਂ ਤਾਂ ਸੱਦਣੀ ਨਹੀਂ ਕੋਈ ਵੀ।
ਏਦਾਂ ਈ ਲੈ ਜਾਣੀ ਆ।
ਇੱਧਰ ਮੇਰੇ ਕੀ ਆ, ਦੋ ਕੱਪੜੇ, ਦੋ ਮੇਰੇ ਪਜਾਮੇ ਪਏ ਹੋਣੇ, ਦੋ ਜਰਸੀਆਂ, ਬਸ ਇੰਨੇ ਤਾਂ ਕੱਪੜੇ, ਇੱਕ ਮੇਰੇ ਬੂਟਾਂ ਦਾ ਜੋੜਾ ਮੇਰੇ ਕੋਲ ਬਸ।
ਜਿਹੜੇ ਤੇਰੇ ਕੱਲ੍ਹ ਜੋ ਚੱਕ ਲਿਆ, ਚੱਕ ਲਿਆ। ਜਿਹੜਾ ਤੇਰਾ ਪਜਾਮਾ ਆ, ਉਹ ਵੀ ਮੈਂ ਪਾਊਂ, ਜਿਹੜੀ ਜਰਸੀ ਆ, ਉਹ ਵੀ ਮੈਂ ਪਾਊਂ, ਤੇਰੇ ਬੂਟ ਵੀ ਮੈਂ ਪਾਊਂ, ਤੇਰੇ ਕੋਲ ਦੀ ਬੂਟ ਖੜਕਾ ਖੜਕਾ ਕੇ ਐਂ ਕਰਦੇ ਲੰਘੂੰ।
ਲੰਘੀਂ ਜਿੱਦਾਂ ਮਰਜ਼ੀ, ਇੱਧਰ ਨਹੀਂ ਮੈਂ ਆਣ ਦੇਣੀ ਕੋਈ ਵੀ। ਇੱਧਰਲੇ ਪਾਸੇ।
ਚਾਚੀ ਸੁਣੀ ਜਾ।
ਤੂੰ ਉੱਧਰ ਦੀ ਲੰਘੂਗਾ, ਤੂੰ ਇੱਧਰ ਆਊਂਗਾ ਨਹੀਂ।
ਆਹ ਨਾ, ਆਹ ਜਿਹੜਾ ਇੱਥੋਂ ਆਹ ਪੌੜੀਆਂ ਬਣੀਆਂ ਆ।
ਆਹੀਆਂ ਪੌੜੀਆਂ ਬਣੀਆਂ ਰਹਿਣ।
ਆਹ ਜਿਹੜੀਆਂ ਪੌੜੀਆਂ ਨਾ ਆਹ ਵਾਲੀਆਂ, ਇਹਦੇ ਨਾਲੋਂ ਨਾਲੋਂ ਇੱਥੇ ਤੱਕ ਆਹ ਦੇ ਗੇਟ। ਉਹ ਸਾਰਾ ਗੇਟ ਹੀ ਮੇਰਾ ਆ ਉਹ।
ਦੇਊਂ, ਦੇਊਂ ਤੈਨੂੰ, ਤੂੰ ਫਿਕਰ ਨਾ ਕਰ।
ਇੱਧਰ, ਹਾਂ, ਇੱਧਰ ਨਹੀਂ ਜਾਣਾ ਕਿਸੇ ਨੇ ਵੀ। ਇੱਧਰ ਮੇਰਾ ਆ, ਇੱਧਰ ਨਹੀਂ ਜਾਣਾ।
ਲੈ ਲੈ, ਓਏ, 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 ਓਏ।
ਕਿਆ ਕਹਿੰਦੀ?
ਚੱਲ ਮੰਮਾ, ਤੈਨੂੰ ਛੱਡਤਾ। ਤੂੰ ਨਹੀਂ ਜਾ ਸਕਦੀ ਭੂਆ ਉੱਧਰ।
ਕੌਣ ਨਹੀਂ ਜਾ?
ਤੂੰ ਨਹੀਂ ਜਾ ਸਕਦੀ ਉੱਧਰ।
ਤੂੰ ਹੀ ਰੋਕੂਗਾ ਮੈਨੂੰ?
ਹਾਂ।
ਤੇ ਮੈਂ ਵੀ ਤੈਨੂੰ ਇੱਥੋਂ ਰੋਕੂੰਗੀ।
ਬੈਠਾ ਆ, ਰੋਕ ਕੇ ਦਿਖਾ। ਆ ਬੈਠਾ ਇੱਥੇ ਆ ਗਿਆ ਦੇ। ਆਹ ਦੇ ਬੈਠਾ।
ਹੈਂ, ਮੇਰਾ ਇਹ।
ਇੱਥੇ ਹੀ ਬੈਠਾ ਆ ਦੇ।
ਮੈਂ ਲਿਆ ਆ।
ਕਿਹੜਾ?
ਆਹਾ।
ਕਿੰਨੇ ਦਾ ਲਿਆ ਸੀ?
ਹੈਂ?
ਕਿੰਨੇ ਦਾ?
900 ਦਾ।
ਰੁਕ ਜਾ, 1 ਮਿੰਟ ਰੁਕ ਜਾ ਫੇਰ। ਆਹ 900 ਰੁਪਈਆ ਫੜ। ਇਹ ਵੀ ਵਿਹਲਾ ਕਰ ਦੇ।
ਸੁਣ ਲੈ ਛੋਟੇ ਦੀ।
ਆ ਫੜ ਗਿਣ।
20, 30, 40, 50, 60। ਮੈਂ ਕਹਿੰਦਾ 60 ਰੁਪਈਏ।
900 ਸੀ ਨਾ? ਇੱਕ ਸਾਲ ਦੇ ਵਿੱਚ ਵਿੱਚ ਆ ਕਿੰਨੇ ਸੀਗੇ? 60? 70?
50 ਆ।
50 ਰੱਖ, ਆ ਕਿਸ਼ਤਾਂ 'ਚ ਤੈਨੂੰ ਕਟਾਈ ਜਾਣੇ ਆ।
ਗੱਲ ਮੈਂ ਨਹੀਂ ਨਾ ਕਿਸ਼ਤਾਂ ਨਾਲ ਲਿਆ, ਨਾ ਮੈਂ ਕਿਸ਼ਤਾਂ ਨਾਲ ਦੇਣਾ।
ਸੁਣ ਲੈ ਛੋਟੇ।
ਇਹ ਅੱਜ ਦਾ ਭੂਆ ਫੈਸਲਾ ਹੋ ਕੇ ਹੀ ਰਹਿਣਾ ਆ।
ਨਹੀਂ, ਅੱਜ ਫੈਸਲਾ ਨਹੀਂ ਹੋਣਾ।
ਅੱਜ ਇਹ ਹੋਣਾ ਆ।
ਰੁਪਈਆ ਇਕੱਠਾ ਦੇਣਾ।
ਇਕੱਠੇ 900 ਰੁਪਈਆ?
ਨਾਲੇ ਵਿਆਜ ਆ, ਇੰਨਾ ਚਿਰ ਦਾ ਵਿਆਜ।
ਵਿਆਜ ਕਿੰਨਾ 900 ਤੇ ਪੈ ਗਏ ਆ? 30।
ਬੈਂਕ 'ਚ ਮੈਂ ਜਮ੍ਹਾਂ ਕਰਾਇਆ ਹੁੰਦਾ 900, ਅੱਜ ਨੂੰ 9000 ਹੋਇਆ ਹੈ ਹੋਣਾ।
950 ਰੁਪਏ ਬਣੇ ਆ ਵਿਆਜ ਨਾਲ।
ਇਹ ਗਲਤ ਗੱਲ।
ਵਿਆਜ 950 ਹੀ ਬਣੇ ਆ।
ਨਹੀਂ।
ਹਨਾ ਭੂਆ?
ਨਹੀਂ।
900। ਬੀਬੀ, ਕਿੰਨੇ ਬਣੇ ਆ?
ਕਿਆ ਪਤਾ, ਬੀਬੀ ਦਾ ਅਨਪੜ੍ਹ ਆ, ਬੀਬੀ ਨੂੰ ਕੋਈ ਪਤਾ ਨਹੀਂ ਭਰਾਵਾ, ਏਦਾਂ ਦੀਆਂ ਗੱਲਾਂ ਅਸੀਂ ਨਾ।
ਸਕੂਲੇ ਤਾਂ ਬੀਬੀ ਇਹ ਵੀ ਨਹੀਂ ਗਈ, ਪਰ ਹਿਸਾਬ ਕਿਤਾਬ ਪੂਰਾ ਰੱਖਦੀ ਪੈਸਿਆਂ ਦਾ।
ਹਿਸਾਬ ਕਿਤਾਬ ਰੱਖਦੀ, ਸਾਨੂੰ ਨਹੀਂ ਆਉਂਦਾ, ਸਾਨੂੰ ਤਾਂ ਘਾਹ ਹੀ ਖੋਤਣਾ ਆਉਂਦਾ ਆ।
ਉਹ ਕਿੱਥੋਂ ਲਓ?
ਫੇਰ ਬੀਬੀ ਤੂੰ ਏਦਾਂ ਕਰੀਂ, ਫੇਰ ਤੂੰ ਮੇਰੇ ਵੱਲ ਆ ਜਾ।
ਅੱਛਾ।
ਇੱਧਰੋਂ ਛੱਡ ਦੇ। ਉੱਧਰ ਘਾਹ ਪਿੱਛੇ, ਘਾਹ ਹੈਗਾ ਪਿੱਛੇ ਖੋਤਣ ਨੂੰ।
ਮੇਰੀ ਜਠਾਣੀ ਆਏ।
چھڈے تاں مینوں کداں چھڈدی آ؟
ہاں سکھراج، میں گھرے آں۔ آ کہہ ایہناں نوں، دس کوئی سکھراج۔
ایہناں نوں تاں سدھیاں کرنا پینا آ۔
لے تاں سکھراج کہندا بوا کچھ ایدھر۔
دند نے ونگیاں سی۔
کہندا سدھیاں کرنیاں پینیاں ایہہ۔
اسیں ونگیاں آ۔
ونگیاں ایہہ، توں بھوا زیادہ ونگی، تینوں ہور تے ربڑ زیادہ پانی پینی تینوں۔
آہو، تے پاؤنی پینی آ۔
لے کے لاٹھی پہلاں تینوں سدھا
کریے۔
اکٹھیاں ہو کے آ جاؤ بھاویں، تہاڈے چ اینی جان نہیں ہن۔
ہیں؟ مینوں سدھی کرن، ایہہ جمیا مینوں سدھی کرن۔
آہو، تینوں میں کرنا ای کرنا کسے دن۔
نہ، پوتا تاں دھنے دا ای آ۔
ہاں، دھنے دا پوتا آ۔
ہاں۔
میں نا ایڈیاں سدھیاں کرنیاں۔
میں کہندی آں توں معاف کر، توں میرے تے پردے نہ پھیلا کے رہیں۔ پھڑ۔
بس ڈر گئی؟
آہو۔
ڈر گئی؟
ڈری کاہنوں؟
ڈر گئی سکھراج؟
ڈریاں نہیں ہیگیاں اسیں۔
آ لے پھڑ، کہندا گل کرنی اے، کہندا آ جا ہن۔
کر لے گل۔
کر لے گل، چل بھونک۔ ہیں؟
سکھیا اے سارا کچھ۔
ایداں ای آ۔
ایداں کداں آ؟
اوہ پہلاں کندھ ڈھاہ کے ਸਿੱਧੀ ਕਰ، ਮੈਂ ਅਜੇ ਹੈਗੀ آں۔
کیہڑی کندھ؟
آہ جیہڑا مکان بنایا آ۔
150 سال دی ہو گئی تے
ਮੇਰੀ ਹਵੇਲੀ ਦੇ ਨਾਲ।
نہ میں کرنی آ، نہ میں کرن دینی آ۔
ہیں، کرن وی نہیں دینی۔
کر کے وی دیکھو فیر۔
ہیں؟
کر کے دیکھ فیر۔ نہ توں سدھی ہونی آ، نہ کندھ سدھی ہونی آ۔ چیزاں دو ونگیاں آ گھر چ، اک نہیں ونگی، اک کندھ ونگی آ، دوجی توں آ۔
ہاں، کندھ جے
توں سدھی ہو جا، میں کندھ سدھی کر دوں، چل۔
اچھا۔
ہاں۔
شرم دا گھاٹا۔
سکھراج ایداں ای آ۔
شرم دا گھاٹا، شرم دا۔
مارے ونگے تسیں وی ہونا ونگے، تسیں وی ایڈاں تے سدھے نہیں رہنا۔
بالکل، بالکل بی بی۔
ایہہ سارے
بس ڈر گئی؟
ایہہ واریاں ساریاں پر آؤنیاں بھراوا۔
ساریاں تے بھاری آنی آ سکھراج، بیبیاں ایداں کہندیاں آ۔
اوہ کچھ نہیں، ساڈے تے نہیں آنیاں۔
کاہتے؟
اسیں سدھے ای رہنا۔
نہیں، ٹائم ਟਾਈਮ دی گل وا۔
اسیں کم کار کر، تسیں تاں ویہلیاں بیٹھیاں بیٹھیاں چپ پے گیا۔
اوہ ਟਾਈਮ دی گل وا، ਟਾਈਮ ਟਾਈਮ ਦੀ گل آ، دیکھ۔
میں کہا کہ اٹ لا کے رکھ کے
ویہلیاں ساریاں بیٹھیاں رہندیاں، تسیں تہانوں چپ پے گیا ساریاں نوں۔
گھر دا کم ساڈے نوکر کردا کوئی؟
فیر میں اٹ لے کے کھڑی ہو گئی۔
آ گیا، آ گیا۔
گھر دا کم ساڈے نوکر کردا کوئی؟
لے آواں بیبیاں نوں؟
اسیں گھر دا کم تاں کردے ای آں۔
ایتھے کندھ پوے، ایتھے پائیو۔
بھوا۔
آہو۔
سکھراج کہندا سوٹ رہندا، چل نال۔
ہیں؟
کہندا سوٹ رہندا تیرا، چل نال۔
نہ، میں نہیں لینا سوٹ۔
لے لا۔
نہیں۔
تے رولا نہ پائیں مڑ کے فیر سوٹ لینا اے، کسے نے وی نہیں لے کے دینا۔
سوٹ لؤں گی تیرے ویاہ نوں۔
ویاہ تاں ہونا ای نہیں۔
یار میرا ایہدا مطلب لینا ای نہیں تسیں، فیر ویاہ میرا کتھے ہونا؟
<laughs> ਕਹਿੰਦਾ ਵਿਆਹ ਤਾਂ ਹੋਣਾ ਈ ਨਹੀਂ।
ਚੱਲ ਭਾਈ, اودوں نوں اکٹھا ای پا دئیں۔
ਹੋਣਾ ਨਹੀਂ ਕਹਿੰਦਾ ਵਿਆਹ।
نا۔
ਅੱਛਾ।
جدن میں ساتھوں سوٹ لینا، اودن اکٹھا ای پا دئیں۔
ਅੱਛਾ।
او توں ایداں کر۔
ہاں۔
لے آ بھوا نوں لے آ، کوئی نہیں، نال چاہ پانی پی کے آنے آں، نالے سوٹ لے دینے آں۔
جانا بھوا؟
ہیں؟
جانا؟
کتھے نوں؟
نال ہن شہر نوں۔
ہیں؟
شہر نوں نال۔
کیا کرن؟
نالے سوٹ لینا، نالے چاہ پانی، کافی پی کے آنے اوتھے۔
نہیں۔ سوٹ نہ توں تاں میں لے کے دینا ہور کوئی۔
میں لے کے دؤں گا یار، حد ہو گئی۔
کماندا آ اگلا ہن۔
آ جا بھوا، سوٹ جوگے تاں ہو گئے، سوٹ تاں تینوں لے دینا ای۔ لے آ چھوٹے بھوا نوں یار، چلیے۔
ہن تاں پرے نوں منہ کر کے بہہ گئی یار سکھراج۔
جے نہ لے کے دتا فیر؟
لے کے دؤں گا، ہن آہ ویڈیو بندی، فیر میرے جتیاں ماروگی عوام ساری جنی آپاں نوں دیکھدی۔
آہو، میں بانیاں ای آ۔ اوہ تاں بانیاں۔
بئی سوٹ تیری بڑھی لے کے آؤگی اودھروں۔
کدھروں؟
امریکہ تے۔
آہ، ودھیا جیہا۔
ودھیا جیہا سوٹ لے کے آؤگی۔
تیری ممی لے کے آؤگی۔
اوہ تاں آپ نہیں آنا مڑ کے، اوہدا اوتھے دل لگ گیا اوہدا، اوہ نہیں مڑدی ہن۔
آ جانا، آ جانا۔
آ سکھراج آ اماں، سکھراج آ۔ ہاں تے فون تے آ۔
رکھنی نہیں ہے اوہنے اینا چر۔
اینا چر نہیں رکھنی۔
ہیلو کہہ۔
3 مہینے۔
ہیلو۔
3 مہینے رکھنی آ۔
3 مہینے چا 6 مہینے رہ لو۔
آ توں بیٹھا آ۔
سکھراج بولدا اوہی آ۔
اوہ نہیں رکھدے۔
کداں حال اے؟
ودھیا، ایہناں نے مینوں گال کڈھی لکشمی نے۔
ہاں، گال۔
سچی ہن گال کڈھی مینوں۔
کیا کہندی آ؟
کیا؟
کیا پتا۔
اسیں نہیں وی کجھ کہیا۔
اسیں تاں سنیا نہیں گال کڈھی۔
میں وی کولے ای آں۔
جھوٹھ۔
توں مما اودھر سیگی جدوں گال کڈھی۔
ننگنی بھوا نے وی گال کڈھی آ مینوں۔
او میں نہیں کڈھی۔ ٹھہر جا، دے منگاؤنی آیا۔
ایہناں تے کر دینا کیس ہن۔
کیس ہونا۔
کر دو۔
پہلاں میں وی کرنا کیس۔
مما، توں کدھر ہوؤنگی جے کیس کرتا سی؟
میں تیرے ول دی۔
آ لے وی۔
راجی، میں وی تیرے تے کیس کرنا۔ میں وی کیس کر دینا تیرے تے وی مٹی چک۔
توں پہلاں اپنے کیس۔
مٹی چک پہلاں۔
کیہڑی مٹی؟
جیہڑی سٹی ہووا۔
اوہ مٹی اے نا، پلیت کرنی آ۔
چکنی پینی آ اوہ۔ پلیت نہیں کرنی۔
اوہ مٹی پلیت کرنی آ۔
وے سٹی کاہنوں سی؟
اوہ پلیت ہونی آ بھوا تاں۔
بھوا چپ کر گئی۔
چاچی، تہاڈے دات ہیگا؟
دات سیگا بھینے، اوہدی ڈنڈی نکلی، اوہ پتا نہیں جل جان کتھے سٹیا۔ بڑھے نے روز لے کے بہہ جانا، مینوں پھڑاوو، دات کتھے آ؟ میں سلوا کے لیاؤنا۔ اج سلواؤندا، خورے کتھے سٹیا۔
دات کی کرنا بھوا؟
دات ایہدے آڑو آ ڈگیا آ، اوہ وڈھنا۔
میں خورے سکھراج دی دھون لاہنی آ خورے توں۔
ایہہ مینوں مارن نوں پھردیاں بھرا۔
اوہ نہیں، اوہ تاں
تولین بھائی the phone آندا گیانی وچ ای۔
اوہنوں وی لا کانفرنس تے۔
لے وے۔
تینوں نہیں ماردے۔
بھاجی، آ سکھراج آ وچ کانفرنس دے۔
میں بھاجی آہ تے وکیل کر لیا، وکیل the phone آ گیا ہن۔
لے وکیل وی وچ کر لیا، تولین بھاجی کر لیا، لے ہن کیس لڑنا آ۔
لڑ لئیں۔
چپو کہندی بھوا کہندی کیس کر دتا نا، کیس نہیں ہوندا، الٹا پے جاندا بھوا۔
میں کہندی مٹی چک، اٹاں تھوڑ تینوں کہیا۔
مٹی پلیت ہونی آ کسے دن۔
ਤਵਲੀਨ ਭਾਈ ਦੱਸ, ਕੇਸ ਫੇਰ ਕਰਨਾ ਕਿ ਨਹੀਂ ਆਪਾਂ?
ਡੈਫਾਮੇਸ਼ਨ ਦਾ ਕੇਸ ਪਾ ਦੇਣਾ।
ਲੈ ਤਾਂ।
ਸਾਰੀਆਂ ਬੁੜੀਆਂ ਚੁਕਾ ਦੇਣੀਆਂ। ਸਾਰੀਆਂ ਬੁੜੀਆਂ ਚੁਕਾ ਦੇਣੀਆਂ, کہنا ساڈی بدنامی۔
ਤਵਲੀਨ, ਮਾਸੀ ਲੱਗਦੀ ਮੈਂ, ਏਦਾਂ ਨਾ ਕਰ। ਮਾਸੀ ਲੱਗਦੀ, ਭੂਆ ਵੀ ਆ ਤੇ ਮਾਸੀ ਵੀ ਆ।
ਪੁਲਿਸ والے ਵਕੀਲ ਕਿਸੇ ਦੇ ਨਹੀਂ ਹੁੰਦੇ ਹੈਗੇ।
ਹੁੰਦੇ ਕਾਹਦੇ ਨਹੀਂ?
ਆਹ ਕੇਸ ਤੇਰੇ ਤੇ ਕਰਨਾ ਹੀ ਕਰਨਾ ਹੁਣ।
ਨਹੀਂ ਕਰਨਾ।
ਏਦਾਂ ਦੇ ਕੰਮ ਤੇ ਭੂਆ ਰੱਖਣੀ ਆ, ਮਾਸੀ ਰੱਖਣੀ ਆ।
ਬਿਲਕੁਲ, ਏਦਾਂ ਦੇ ਕੰਮਾਂ 'ਚ ਕੋਈ ਰਿਸ਼ਤੇਦਾਰ ਨਹੀਂ ਹੈਗਾ।
ਉਧਰ ਪਿੰਡ 'ਚ ਦੂਜੇ ਪਾਸੇ ਵੀ جا کے کہیا وی میرے توں مٹی چکاؤ۔
ساڈا گرپال کہندا کہندا نا میں۔
ਹੱਸਦੀ ਆ ਮੈਂ ਤਾਂ। ਮਿੱਟੀ ਚੱਕ, ਮੈਂ ਹੱਸਦੀ ਆ, ਹੱਸਦੀ ਨੇ ਕਿਹਾ।
ਨਾ, ਓਦਾਂ ਹੱਸਦੇ।
ਹਾਂ, ਮੈਂ ਕਿਹੜੀ ਕਿ ਲੜ ਕੇ ਕਿਹਾ ਵੀ ਮਿੱਟੀ ਚੱਕ, ਰੋੜੇ ਚੱਕ ਲੈ।
ਅੱਜ ਵਿਹਲਾ ਹੋਣਾ ਨਾ ਇਹ।
ਚਲੋ ਚੰਗਾ ਫੇਰ, ਮੈਂ ਚੱਲਾਂ ਹੁਣ, ਸਤਿ ਸ੍ਰੀ ਅਕਾਲ ਬੁਲਾ ਦਿਓ।
ਚੰਗਾ ਜੀ, ਸਤਿ ਸ੍ਰੀ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾ ਦੂੰਗੀ ਕਿ ਨਹੀਂ?
ست سری اکال۔
ਸਾਰਿਆਂ ਨੂੰ।
ਆਹੋ, ہتھ جوڑ کے کہندی آں، ست سری اکال۔
ਕੂਹਣੀਆਂ ਤੱਕ ਹੱਥ ਜੋੜ ਭੂਆ, ਕੂਹਣੀਆਂ ਤੱਕ ਹੱਥ ਜੋੜ ਕੇ ਕਹਿ।
توں گیت اک سنا دے۔
ست سری اکال، ਡੇਢ ہتھ جوڑ دے۔
ਗੀਤ ਹੁਣ ਫੇਰ ਆ ਕੇ ਸੁਣੂੰਗਾ, ਮੈਂ ਚੱਲਾਂ ਹੁਣ, ਚੰਗਾ ਫੇਰ। ਹੈਂ? ਨਾ ਨਾ, ਮੈਂ ਜਾਣਾ ਮਾੜਾ ਜਿਹਾ ਸ਼ਹਿਰ ਨੂੰ। ਸੂਟ ਲਿਆ ਕੇ ਦੇਣਾ ਤੁਹਾਨੂੰ ਚਾਰਾਂ ਨੂੰ। ਠੀਕ ਆ?
ਨਹੀਂ, ਤੂੰ ਚਾਰ ਛੱਡ ਕੇ ਬਸ ਪੰਜ ਲਿਆਈਂ, ਤੈਨੂੰ ਮੈਂ ਦੱਸ ਆਹੋ, ਸੂਟ ਲਿਆਈਂ।
ਬੀਬੀ, ਸੂਟ ਲੈਣਾ ਆ? ਲੈਣਾ ਆ ਭੂਆ?
ਮਾੜਾ ਲੱਗਦਾ, ਚੁੱਪ ਤਾਂ ਕਰ, ਦੇਖੂੰਗੀ ਫਿਰ ਲਿਆ ਦੇ।
ਲੈਣਾ ਆ ਭੂਆ?
ਗੱਲਾਂ ਮਾਰਦਾ ਆ।
ਓਕੇ। ਤੇ ਮੇਰੇ ਆਂਦੇ ਨੂੰ ਆਹ ਜਿਹੜਾ ਘਰ ਆ, ਜਿਹੜਾ ਮੇਰੇ ਆਂਦੇ ਨੂੰ ਆਹ ਵਾਲਾ ਘਰ, ਇਹ ਤੁਹਾਡਾ ਸਾਰਾ ਸਮਾਨ ਇੱਥੋਂ ਚੱਕ ਹੋਣਾ ਚਾਹੀਦਾ, ਠੀਕ ਆ? ਤੇ ਆਹ ਜਿਹੜਾ ਆ ਇੱਥੋਂ ਆਹ ਆਂਦਾ ਨਾ, ਆਹ ਪੌੜੀਆਂ ਨਾ, ਆਹ ਜਿਹੜੀਆਂ ਪੌੜੀਆਂ, ਜਿਹੜੀਆਂ, ਨਾ, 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 ਆਹ ਦੇਖ ਇੱਥੋਂ ਨਾ ਜਿਹੜਾ ਆਹ ਦੇ, ਆਹ ਜਿਹੜੀਆਂ ਪੌੜੀਆਂ ਆਉਂਦੀਆਂ ਆ। ਭੂਆ ਸੁਣ, ਭੂਆ ਇੱਧਰ ਸੁਣ।
میں نہیں سننا، میں ایدھر دی نہیں لنگھن دینا اپنا۔
ਆਹ ਪੌੜੀਆਂ ਆਉਂਦੀਆਂ ਨੇ ਇੱਥੋਂ, ਆਹ ਦੇਖ, ਇੱਥੋਂ ਪੌੜੀਆਂ ਆਉਂਦੀਆਂ। ਭੂਆ, ਆਹ ਦੇ ਪੌੜੀਆਂ ਇੱਥੋਂ ਜਾਂਦੀਆਂ ਸਿੱਧੀਆਂ। ਜਾਂਦੀਆਂ। ਇਹ ਇੱਥੋਂ ਮੈਂ ਲੰਘਣ ਨਹੀਂ ਦੇਣਾ ਕਿਸੇ ਨੂੰ ਮੇਰੇ ਆਂਦੇ ਨੂੰ।
ਇਹ ਪੌੜੀਆਂ ਸਿੱਧੀਆਂ ਜਾਂਦੀਆਂ ਨੇ।
ਤੂੰ ਰਾਤ ਨੂੰ ਆਇਆ, ਆਈ ਤੇ ਇਹਦੀ ਉਗਾਹੀ ਦੇਈਂ।
ਰਾਤ ਨੂੰ ਨਹੀਂ ਆਉਂਦੀ ਪਈ। ਰਾਤ ਨੂੰ ਤੂੰ ਹੀ ਆਈ ਤੇ।
ਨਹੀਂ, ਤੂੰ ਆਈਂ।
ਇਹ ਜੋ ਮਰਜ਼ੀ ਕਰੋ, ਮੇਰੇ ਆਂਦੇ ਨੂੰ ਸੀਮੈਂਟ ਅੰਦਰ ਪਿਆ ਆ।
ਮੈਂ ایداں ہی کہندی آں کہ توں میں ایتھے توں مینوں لنگھ کے دکھا۔
او میری گل سن، آہ پوڑیاں ہیگیاں نال ای آ۔ بی بی، میری گل سن، فیصلہ کر۔
فیصلہ کوئی نہیں، میں کلی بتھیری آں، سارا پنڈ سد لے۔
تے میری گل سن، آ ہن لڑائی ہو گئی اج۔ آہ گھر ایہناں دا، آہ میرا کلے دا۔ دیکھ، آہ ہن بی بی دیکھ ایدھر آ، ہن پوڑی ایتھوں آندی آ نا۔ ایہہ آ میری ہو گئی ہن۔
پہلاں ایہدی راہ سیگا، اوہناں نوں اودھر دی راہ سیگا، اودھر دی راہ ملوگا۔
آہ 900 روپے دی جگہ لئی سیگی میں، 60 روپے دے دتے آ۔ آہ 60 دا تھاں آ گیا وچوں۔
اک پیسہ وی نہیں دتا۔ 200 روپیہ گانا بنھیا، سدیا۔ آئی تے آئی گانا بنھانا، تیل چونا۔
میں بھوا، بی بی، فیصلہ کرنا کہ نہیں اج توں؟ کراؤں گی؟ کراؤں گی بی بی؟
پہلاں تیری دادی نوں پچھنا۔
دادی نوں پچھ، کدھر آ تسیں دوئے؟ میری گل سنو، فیصلہ کراؤں گی کہ نہیں چاچی اج توں؟
آہ بڑی ساڈی بیٹھی آ، ایہنوں کہہ۔
بی بی دے نہیں، بی بی ہتھ کھڑے کر گئی۔
بی بی، توں بڑی آ ساتھوں۔
ایہنوں دس دتا وی میں فیصلے
ہتھ ای کھڑے کر گئی۔
تے ہن اسیں بڑیاں توں بڑھیے کداں اسیں کہیے؟
ہن فیر اک پاسا تاں لینا ای پینا آ۔
فیر لے لے اک پاسا، جدھر۔
نہیں، نہیں، ہن یا تاں لکشمی بوا ول ہو جا بی بی، یا فیر میرے ول۔
میں تیرے ول ای آں۔
میرے ول آ؟
ہاں۔
ٹھیک آ۔ مما کیہدے ول آ؟
میں تیرے ول۔
ایہہ تاں ووٹ ای اودھرلی آ۔ کدھر آ بھوا؟
تیرے ول۔
بی بی؟
اوہ اسیں ساریاں دا ای آں۔ اسیں ساریاں دا ای آں۔
ساریاں ول آ نا؟ ہاں۔ فیصلہ صحیح ہونا چاہیدا۔
فیصلہ اسیں فیصلہ کرنا ای نہیں ہے۔
کرنا کاہدے نہیں؟ ایہہ تاں ہوؤگا اج۔
اوہ تاں جد ویاہ کراں گے تاں فیر کراں گے۔
اج۔
اج کواریاں دا نہیں کریدا ہن فیصلہ۔
اج ونڈ ہونی اے تاں ویاہ ہونا کل نوں۔
نہیں، نہیں، ایداں نہیں۔
کل نوں میرا ویاہ ہو گیا، فیر ڈکا پاؤگی۔
کوئی نہیں ڈکا پاؤگی، فیر آپے دیکھ لواں گے اسیں۔
فیر کدھر کھڑوں گی بی بی جے ڈکا پایا کل نوں ویاہ توں بعد؟
فیر گبھے۔
فیر ایہدا کی فائدہ ہویا؟ مینوں کی فائدہ ہونا ایہدا؟ میرا حق مینوں چاہیدا آ۔
تیرا حق چاہیدا فیر کداں کر۔
آہ دے، آہ پوڑی آ، فیر میں دس۔ مما، مما، بھوا، بھوا، اینا میں چھڈ سکدا تہانوں، اک گیٹ چھڈ دیندا ایدھروں۔ فیر میں اوہ گیٹ وی نہیں چھڈنا۔
تینوں اوہی گیٹی ملوگی، گیٹ نہیں ملوگا۔
فیر میں گیٹ وی نہیں چھڈنا جے ایداں ایداں تے آ گئی فیر۔
میں نہیں دینا۔
میں چلا چنگا، میرے آندے نوں ایدھروں تہاڈا سارا سامان چک ہویا ہونا چاہیدا تے ایتھے کندھ ہونی چاہیدی آ، ٹھیک آ؟